ਪੰਜਾਬ ਜਿੱਥੇ ਇਸ ਵੇਲੇ ਪਹੁੰਚਿਆ ਹੋਇਆ ਜੀ, ਉਹਦੇ ਵਿੱਚ ਯੂਥ ਵਾਸਤੇ ਜੋ ਅੱਜ ਦੇ ਹਾਲਾਤ ਹੈ, ਜੋ ਦੁਨੀਆ ਦੇ ਹਾਲਾਤ ਹੈ ਕਿ ਸਾਡੇ ਯੂਥ ਲਈ ਬਾਹਰ ਜਾਣ ਦੇ ਸਾਰੇ ਰਸਤੇ ਬੰਦ ਹੋ ਗਏ ਤੇ ਇੱਥੋਂ ਮਾਂ-ਬਾਪ ਬੱਚਿਆਂ ਨੂੰ ਬਾਹਰ ਇਸ ਕਰਕੇ ਕੱਢ ਰਹੇ ਸੀਗੇ ਵੀ ਚਲੋ ਨਸ਼ਿਆਂ ਤੋਂ ਬਚ ਜਾਏਗਾ। ਬਾਹਰ ਦੇ ਹਾਲਤ ਬਹੁਤ ਬਦਤਰ ਹੈ ਤੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਸਿਹਤ ਭਰਪੂਰ ਬਣਾਉਣਾ, ਰੰਗਲਾ ਪੰਜਾਬ ਬਣਾਉਣਾ ਔਰ ਔਰ ਰੁਜ਼ਗਾਰ ਭਰਪੂਰ ਹੋਏਗਾ ਤਾਂ ਇਹ ਬਣਾਉਣਾ, ਇਸ ਮੰਤਵ ਦੇ ਨਾਲ ਇਹ ਨੀਤੀ ਬਣੀ ਹੈ। ਇਹਨੂੰ ਡੀਕ੍ਰਿਮੀਨਲਾਈਜ਼ ਕਰਨਾ ਜੀ। ਜਿਹੜੇ ਬੰਦੇ ਨਸ਼ਾ ਕਰਦੇ ਆ, ਉਹਨਾਂ ਨੂੰ ਜੇ ਕੋਈ ਟੀਕੇ ਲਾਉਂਦਾ ਤਾਂ ਉਹਨੂੰ ਚਾਹੇ ਅਸੀਂ ਲਿਕੁਇਡ ਮੈਥਾਡੋਨ ਜਾਂ ਓਰਲ ਸਬਸਟੀਟਿਊਸ਼ਨ ਥੈਰੇਪੀ 'ਤੇ ਲੈ ਕੇ ਆਉਣਾ। ਫਿਰ ਉਸ ਤੋਂ ਬਾਅਦ ਜਿਹੜਾ ਅਗਲਾ ਸਟੈਪ ਹੈ, ਉਹਦੇ 'ਚ ਹੈਗਾ ਕਿ ਉਹਨੂੰ ਕੋਈ ਨਾ ਕੋਈ ਕੰਮ ਸਿਖਾਉਣਾ ਅਸੀਂ। ਉਹਨਾਂ ਦੇ ਦਸ, ਪੰਦਰਾਂ, ਵੀਹ ਦੇ ਗਰੁੱਪ ਬਣਾ ਕੇ ਉਹਨਾਂ ਨੂੰ ਟ੍ਰੇਨਿੰਗ ਦਿਆਂਗੇ। ਉਸ ਤੋਂ ਬਾਅਦ ਗੌਰਮੈਂਟ ਦੀਆਂ ਬਹੁਤ ਸਾਰੀਆਂ ਸਕੀਮਾਂ ਹੈਗੀਆਂ, ਪੱਚੀ ਪੱਚੀ ਲੱਖ ਰੁਪਏ ਦਾ ਲੋਨ ਹੈ ਜਿਹਦੇ ਵਿੱਚ ਸਬਸਿਡੀ ਕੰਪੋਨੈਂਟ ਵੀ ਹੈ, ਉਹ ਉਹਨਾਂ ਨੂੰ ਅਸੀਂ ਜਿਹੜਾ ਦੇ ਕੇ ਕੰਮ ਸ਼ੁਰੂ ਕਰਾਵਾਂਗੇ। ਇਸ ਤੋਂ ਸਿਵਾਏ ਜਿਹੜੇ ਇਹਦੇ ਨਾਲ ਸਟਿਗਮਾ ਅਟੈਚਡ ਹੈ ਜੀ, ਲੋਕ ਜਾਂਦੇ ਨਹੀਂ ਆ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ। ਇਹਦੇ ਵਾਸਤੇ ਅਸੀਂ ਇੱਕ ਅਲਕੋਹਲਿਕ ਅਨੋਨਿਮਸ, ਨਾਰਕੋਟਿਕ ਅਨੋਨਿਮਸ ਔਰ ਇੱਕ ਪਿੰਡਾਂ ਦੀਆਂ ਸਿਹਤ ਕਮੇਟੀਆਂ, ਸ਼ਹਿਰਾਂ ਦੇ ਵਿੱਚ ਰੋਗੀ ਕਲਿਆਣ ਸਮਿਤੀਆਂ, ਇੱਕ ਸਪੋਰਟ ਗਰੁੱਪ ਕ੍ਰੀਏਟ ਕਰ ਰਹੇ ਹਾਂ, ਜਿਹੜਾ ਕਿ ਉਹਨਾਂ ਨੂੰ ਉਹਨਾਂ ਦੀ ਕੌਨਫੀਡੈਂਸ਼ੀਅਲਟੀ ਦੇ ਵਿੱਚ ਉਹਨਾਂ ਨੂੰ ਲੈ ਕੇ, ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਡੀ ਐਡਿਕਸ਼ਨ ਲਈ ਮੋਟੀਵੇਟ ਵੀ ਕਰੇਗਾ। ਇਨ ਦਾ ਮੀਨ ਟਾਈਮ ਉਹਨਾਂ ਨੂੰ ਨਸ਼ਿਆਂ ਤੋਂ ਨਸ਼ੇ ਛੱਡ ਕੇ ਦੂਜੀਆਂ ਦਵਾਈਆਂ 'ਤੇ ਆਉਣ ਲਈ ਪ੍ਰੇਰੇਗਾ ਔਰ ਉਹਨਾਂ ਨੂੰ ਜਿਹੜਾ ਹੈਗਾ ਉਹ ਡੀ ਐਡਿਕਸ਼ਨ ਸੈਂਟਰ ਤੱਕ ਲੈ ਕੇ ਆਉਣ ਸਾਡੀ ਮਦਦ ਕਰੇਗਾ। ਸੋ ਇਹ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਹੈ ਕਿ ਦੋ ਰਸਤੇ ਆ, ਇੱਕ ਹੈਗਾ ਖੁਸ਼ਹਾਲੀ ਵਾਲਾ, ਉਸ ਤੋਂ ਬਾਅਦ ਦੂਜਾ ਰਸਤਾ ਇਹ ਹੈਗਾ ਕਿ ਜਿਹੜਾ ਨਸ਼ਾ ਵੇਚਣ ਵਾਲੇ ਆ, ਜਿਹੜੇ ਸਾਡੇ ਬਚਪਨ ਨੂੰ ਜਾਂ ਸਾਡੀ ਜਵਾਨੀ ਨੂੰ ਬਰਬਾਦ ਕਰਦੇ ਆ, ਉਹਨਾਂ ਦੇ ਪਿੱਛੇ ਪੁਲਿਸ ਹੋਏਗੀ, ਜਿੱਥੇ ਮਰਜ਼ੀ ਭੱਜ ਜਾਣ ਫੜ ਕੇ ਲਿਆਵਾਂਗੇ। ਜਿਹੜੇ ਬੰਦੇ ਮਾਂ-ਬਾਪ ਲੈ ਕੇ ਆ ਜਾਣ, ਖੁਦ ਆ ਜਾਣ, ਕੋਈ ਐਨ ਜੀ ਓ ਲੈ ਕੇ ਆ ਜਾਏ, ਜਿਹੜੇ ਬੰਦੇ ਇਲਾਜ ਕਰਾਉਣ ਆਉਣਗੇ ਉਹਨਾਂ ਦਾ ਪੂਰੇ ਪਿਆਰ ਦੇ ਨਾਲ ਉਹਨਾਂ ਦਾ ਇਲਾਜ ਕਰਾਂਗੇ, ਕੰਮ ਸਿਖਾਵਾਂਗੇ, ਕੰਮ 'ਤੇ ਲਾਵਾਂਗੇ, ਖੇਡ ਦੇ ਮੈਦਾਨ ਦਿਆਂਗੇ, ਲਾਇਬ੍ਰੇਰੀਆਂ ਬਣਾਵਾਂਗੇ। ਇਹ ਸਾਰੇ ਮੈਂਟਲ ਹੈਲਥ ਇਸ਼ੂ ਹੈ ਜੀ। ਸਾਰੀ ਸੁਵਿਧਾ ਪਿੰਡਾਂ 'ਚ ਦੇ ਰਹੇ ਹਾਂ, ਖੇਡ ਖੇਡਾਂ ਵਤਨ ਪੰਜਾਬ ਦੀਆਂ, ਖੇਡਾਂ ਦੇ ਮੈਦਾਨ ਬਣਾ ਰਹੇ ਹਾਂ ਜੀ, ਲਾਇਬ੍ਰੇਰੀਆਂ ਬਣਾ ਰਹੇ ਹਾਂ, ਪੜ੍ਹਨ ਦਾ, ਖੇਡਣ ਦਾ, ਕੰਮ ਕਰਨ ਦਾ ਮੌਕਾ ਦੇ ਰਹੇ ਹਾਂ ਤੇ ਇਹਦੇ ਵਿੱਚ ਇਹ ਇਹ ਜਨਤਾ ਦੀ ਲਹਿਰ ਬਣਦੀ ਆ, ਮਾਂ-ਬਾਪ ਲੈ ਕੇ ਆਉਣੇ ਸ਼ੁਰੂ ਹੋ ਗਏ ਆ, ਬਹੁਤ ਅੱਛਾ ਰਿਸਪੌਂਸ ਹੈ। ਸੋ ਇਹ ਹੈਗਾ ਸਾਡਾ ਯੁੱਧ ਨਸ਼ਿਆਂ ਦੇ ਵਿਰੁੱਧ।